Ludhiana ਜ਼ਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਹੋਈ ਹੈ ਤੇ ਵਰਕਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਵੀ ਹੈ। ਤਰਨਤਾਰਨ ਦੇ ਵਿੱਚ ਸਮੁੱਚੇ ਬਲਾਕ ਪ੍ਰਧਾਨਾਂ ਨੇ, ਅਹੁਦੇਦਾਰਾਂ ਨੇ, ਵਰਕਰਾਂ ਨੇ ਖੁਸ਼ੀ ਮਨਾਈ ਹੈ। ਤਾਂ ਸਾਡੇ ਨਾਲ ਅ, ਆਮ ਆਦਮੀ ਪਾਰਟੀ ਦੇ ਅ, ਚੇਅਰਮੈਨ ਵੀ ਮੌਜੂਦ ਨੇ, ਸਾਡੇ ਨਾਲ ਉਹਨਾਂ ਦੇ ਅ, ਸਮਰਥਕ ਮੌਜੂਦ ਨੇ। ਗੱਲਬਾਤ ਕਰਕੇ ਜਾਣਦੇ ਹਾਂ ਕਿ ਕਿਵੇਂ ਵੇਖਦੇ ਨੇ, ਕਿਉਂਕਿ ਅ, ਜ਼ੋਰ ਵੀ ਸਾਰਾ ਹੀ ਲੱਗ ਗਿਆ ਤੇ ਸਾਰੀਆਂ ਪਾਰਟੀਆਂ ਦਾ ਲੱਗ ਗਿਆ, ਲੇਕਿਨ ਸੱਤਾ ਧਿਰ ਦਾ ਵੀ ਜ਼ੋਰ ਪੂਰਾ ਰਿਹਾ। ਤਾਂ ਸੈਮੀਫਾਈਨਲ ਵੀ ਇਸ ਅ, ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਇਸ ਜਿਮਣੀ ਚੋਣ ਨੂੰ ਜਿਹੜਾ ਉਹ ਸਤਾਈ ਤੋਂ ਪਹਿਲਾਂ ਸੈਮੀਫਾਈਨਲ ਮੰਨਿਆ ਜਾ ਰਿਹਾ। ਤਾਂ ਸੈਮੀਫਾਈਨਲ ਦੇ ਵਿੱਚ ਇਸ ਵਾਰ ਬੀਜੇਪੀ ਨੇ ਵੀ ਥੋੜਾ ਹੈਰਾਨ ਕੀਤਾ ਹੈ, ਉਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਸਤਾਈ ਦੇ ਵਿੱਚ ਜਿਹੜਾ ਉਹ ਮੁਕਾਬਲਾ ਬੜਾ ਦਿਲਚਸਪ ਹੋਣ ਵਾਲਾ ਹੈ। ਲੇਕਿਨ ਫਿਲਹਾਲ ਦੱਸ ਦਈਏ, ਖੁਸ਼ੀ ਮਨਾਈ ਜਾ ਰਹੀ ਹੈ, ਪਟਾਕੇ ਚੱਲ ਰਹੇ ਨੇ, ਤਸਵੀਰਾਂ ਤੁਸੀਂ ਵੇਖ ਰਹੇ ਹੋ, ਕਿਉਂਕਿ ਆਮ ਆਦਮੀ ਪਾਰਟੀ ਦੀ ਸੱਤਾ ਧਿਰ ਦੀ ਜਿਹੜੀ ਹੈ ਉਹ ਲੁਧਿਆਣੇ ਤੋਂ ਜਿੱਤ ਹੋਈ ਹੈ। ਮੇਰੇ ਨਾਲ ਚੇਅਰਮੈਨ ਗੁਰਦੇਵ ਸਿੰਘ ਸੰਧੂ ਮੌਜੂਦ ਨੇ, ਗੱਲਬਾਤ ਕਰ ਲੈਂਦੇ। ਸੰਧੂ ਸਾਹਿਬ, ਵੱਡੀ ਗਿਣਤੀ ਦੇ ਵਿੱਚ ਤਰਨਤਾਰਨ ਦੇ ਬਲਾਕ ਪ੍ਰਧਾਨਾਂ ਨੇ ਖੁਸ਼ੀ ਮਨਾਈ ਹੈ ਇਸ ਜਿੱਤ ਨੂੰ ਲੈ ਕੇ, ਕਿਵੇਂ ਵੇਖਦੇ ਹੋ ਜੀ?
ਬਿਲਕੁਲ ਜੀ ਬਿਲਕੁਲ, ਅੱਜ ਸਾਡੇ ਸਾਰੇ ਹੀ ਤਰਨਤਾਰਨ ਹਲਕੇ ਦਾ ਸੰਗਠਨ ਜਿਹੜਾ ਉਹ ਇੱਥੇ ਇਕੱਠਾ ਸਾਡੇ ਗ੍ਰਹਿ ਵਿਖੇ ਹੋਇਆ ਅੱਜ, ਤੇ ਅਸੀਂ ਸਾਰਿਆਂ ਭਰਾਵਾਂ ਨੇ ਰਲ ਕੇ ਅਤੇ ਸਾਰੇ ਭੈਣ ਭਰਾਵਾਂ ਨੇ ਰਲ ਕੇ ਅਸੀਂ ਜਿਹੜਾ ਆਮ ਆਦਮੀ ਪਾਰਟੀ ਦੀ ਜਿੱਤ ਵਾ ਉਹਦੀ ਖੁਸ਼ੀ ਮਨਾਈ ਆ ਤੇ ਪੰਜਾਬ ਦੀ ਜਨਤਾ ਨੂੰ ਵਧਾਈਆਂ ਦਿੱਤੀਆਂ, ਤੇ ਖਾਸ ਕਰਕੇ ਲੁਧਿਆਣੇ ਦੇ ਸ਼ਹਿਰ ਵਾਸੀਆਂ ਨੂੰ, ਉਹਨਾਂ ਦੀ ਸਮਝ ਨੂੰ, ਉਹਨਾਂ ਦੀ ਸੂਝ-ਬੂਝ ਨੂੰ ਵੀ ਅਸੀਂ ਬਹੁਤ ਸਲਾਮ ਕਰਦੇ ਹਾਂ ਤੇ ਵਧਾਈਆਂ ਦਿੰਦੇ ਹਾਂ।
ਕਿਵੇਂ ਵੇਖਦੇ ਹੋ, ਆਪੋਜੀਸ਼ਨ ਦੇ ਵੱਲੋਂ ਬਹੁਤ ਸਾਰੇ ਜਿਹੜੇ, ਚਾਹੇ ਉਹ ਰਾਸ਼ਨ ਵੰਡਣ ਨੂੰ ਲੈ ਕੇ ਹੋਣ, ਚਾਹੇ ਸੂਟ ਵੰਡਣ ਨੂੰ ਲੈ ਕੇ ਹੋਣ, ਬੜੇ ਇਲਜ਼ਾਮ ਵੀ ਲਗਾਏ ਗਏ, ਲੇਕਿਨ ਕਿਵੇਂ ਵੇਖਦੇ ਹੋ ਕਿ ਉਸ ਦੇ ਬਾਵਜੂਦ ਵੀ ਇੱਕ ਵੱਡੀ ਲੀਡ ਆਈ ਹੈ?
ਦਲਜੀਤ ਜੀ, ਤੁਸੀਂ ਜਾਣਦੇ ਜੋ ਇਹ ਜਿਹੜੇ ਵਿਰੋਧੀ ਧਿਰ ਹੁੰਦੇ ਆ ਉਹਨਾਂ ਨੇ ਦੂਸ਼ਣਬਾਜ਼ੀ ਤੇ ਜਾਂ ਇਲਜ਼ਾਮ ਤੇ ਲਗਾਉਣੇ ਹੀ ਹੁੰਦੇ ਆ ਪਰ ਸਾਡੀ ਆਮ ਆਦਮੀ ਪਾਰਟੀ ਬੜੀ ਸਾਫ਼ ਸੁਥਰੇ ਤਰੀਕੇ ਨਾਲ ਕੰਮ ਕਰਦੀ ਆ, ਭਾਵੇਂ ਰਾਜਨੀਤੀ ਆ, ਭਾਵੇਂ ਕੋਈ ਕਿਸੇ ਨਾਲ ਵਾਅਦਾ ਕਰਦੀ ਆ, ਜਾਂ ਕਿਤੇ ਵੀ ਅਸੀਂ ਸਰਦਾਰ ਭਗਵੰਤ ਸਿੰਘ ਜੀ ਮਾਨ, ਸ੍ਰੀ ਅਰਵਿੰਦ ਕੇਜਰੀਵਾਲ, ਜੋ ਵੀ ਉਹਨਾਂ ਨੇ ਪੰਜਾਬ ਦੀ ਜਨਤਾ ਨੂੰ ਹੁਣ ਤੱਕ ਕਿਹਾ, ਇੱਕ ਇੱਕ ਕੰਮ ਉਹਨਾਂ ਨੇ ਵਾਅਦਾ ਜਿਹੜਾ ਉਹ ਕੀਤਾ ਸੀ ਉਹ ਪੂਰਾ ਕਰਨ ਦੇ ਆ।
ਜੀ ਜੀ ਜੀ
ਇਸ ਕਰਕੇ ਜਿਹੜੀ ਪੰਜਾਬ ਦੀ ਜਨਤਾ ਬਹੁਤ ਇੰਟੈਲੀਜੈਂਟ ਵਾ, ਇਹ ਗੱਲਾਂ ਬਾਤਾਂ ਨੂੰ ਪਸੰਦ ਨਹੀਂ ਕਰਦੇ।
ਜੀ
ਇਹ ਜਿਹੜਾ ਹਕੀਕਤ ਤੇ ਕੰਮ ਕਰਦਾ ਉਸ ਲੀਡਰ ਨੂੰ ਪਸੰਦ ਕਰਦੇ ਜਾਂ ਉਸ ਪਾਰਟੀ ਨੂੰ ਪਸੰਦ ਕਰਦੇ ਆ। ਆਮ ਆਦਮੀ ਪਾਰਟੀ ਨੂੰ ਸਵਾ ਤਿੰਨ ਸਾਲ ਹੋ ਗਏ ਆ ਰਾਜ ਕਰਨ ਹੱਥ ਆਏ ਨੂੰ, ਤੇ ਆਮ ਆਦਮੀ ਪਾਰਟੀ ਪੰਜਾਬ ਦੀ ਜਨਤਾ ਵਾਸਤੇ ਸਭ ਤੋਂ ਵੱਧ ਉਦੋਂ ਸਕੂਲ ਸਹੀ ਕੀਤੇ, ਪਹਿਲਾਂ ਆਉਂਦਿਆਂ ਟੀਚਰ ਪੂਰੇ ਕੀਤੇ, ਸਕੂਲਾਂ ਦੀਆਂ ਬਿਲਡਿੰਗਾਂ ਠੀਕ ਕੀਤੀਆਂ। ਉਸ ਤੋਂ ਬਾਅਦ ਹਸਪਤਾਲਾਂ ਦਾ ਹਾਲ ਬੜਾ ਮੰਦਾ ਸੀ, ਹਸਪੀਟਲ ਠੀਕ ਕੀਤੇ ਤਾਂ ਕਿ ਜਨਤਾ ਦੀ ਜਿਹੜੀ ਹੈਲਥ ਵਾ ਉਹਨੂੰ ਵੇਖਿਆ ਜਾ ਸਕੇ। ਉਸ ਤੋਂ ਬਾਅਦ ਹੁਣ ਇੱਕ ਬੜਾ ਹੋਰ ਵੱਡਾ ਉਪਰਾਲਾ ਕੀਤਾ ਸਰਕਾਰ ਨੇ, ਜਿਵੇਂ ਗਰੀਬ ਅਮੀਰ ਬੀਬੀਆਂ ਜਿਹੜੀਆਂ ਕੋਈ ਪ੍ਰੈਗਨੈਂਸੀ ਹੁੰਦੀਆਂ ਤੇ ਉਹਨਾਂ ਨੂੰ ਟੈਸਟਾਂ ਦੀ ਬੜੀ ਲੋੜ ਪੈਂਦੀ, ਉਹ ਟੈਸਟ ਮਹਿੰਗੇ ਹੁੰਦੇ ਆ, ਤੇ ਪੰਜਾਬ ਸਰਕਾਰ ਨੇ ਉਹ ਲੈਬੋਰਟਰੀਆਂ 'ਚ ਕਹਿ ਦਿੱਤਾ ਗਿਆ ਕਿ ਪ੍ਰਾਈਵੇਟ ਜਿੰਨੀਆਂ ਵੀ ਇੰਸਟੀਚਿਊਟ ਬਣੇ ਆ ਟੈਸਟਾਂ ਵਾਲੇ, ਉਹਨਾਂ ਨੂੰ ਸਾਰਿਆਂ ਨੂੰ ਕਿਹਾ ਗਿਆ ਕਿ ਜਿੱਥੇ ਪੰਜਾਬ ਸਰਕਾਰ ਦੀ ਕਿਸੇ ਵੀ ਸਰਕਾਰੀ ਦਾਇਰੇ ਤੋਂ ਹਸਪੀਟਲ ਛੋਟੇ ਵੱਡੇ ਤੋਂ ਪਰਚੀ ਬਣ ਕੇ ਆ ਜਾਂਦੀ, ਉਹਨਾਂ ਦੇ ਟੈਸਟ ਜਿਹੜੇ ਆ, ਜਿਹੜੇ ਅਲਟਰਾਸਾਊਂਡ ਫ੍ਰੀ ਹੋਣਗੇ ਸਾਰੇ।
ਜੀ ਜੀ ਜੀ।
ਇਹ ਬਹੁਤ ਵੱਡੀ ਤਗੜੀ ਗੱਲ ਆ, ਕਿਉਂਕਿ ਗਰੀਬ ਦੇ ਘਰ ਕਿਸੇ ਵੇਲੇ ਦੋ ਚਾਰ ਹਜ਼ਾਰ ਰੁਪਈਆ, ਪੰਦਰਾਂ ਸੌ, ਦੋ ਹਜ਼ਾਰ ਰੁਪਈਆ ਨਹੀਂ ਨਿਕਲਦਾ ਤੇ ਉਹ ਕਈ ਜਗ੍ਹਾ ਤੇ ਬੀਬੀਆਂ ਨੂੰ ਇਸ ਤਰ੍ਹਾਂ ਕੋਈ ਪ੍ਰੋਬਲਮ ਆਉਂਦੀ, ਉਹਨਾਂ ਦੀ ਮੌਤ ਹੋ ਜਾਂਦੀ ਸੀ।
ਜੀ ਜੀ।
ਤੇ ਇਸ ਕਰਕੇ ਪੰਜਾਬ ਸਰਕਾਰ ਨੇ ਇੱਕ ਗਰੀਬਾਂ ਨੂੰ ਵੇਖ ਕੇ ਵੀ ਜਿਹੜਾ ਗੁਰੂ ਗੁਰੂ ਮਹਾਰਾਜ ਦੀ ਇੱਕ ਬਣਾਈ ਚੀਜ਼ ਵਾ ਵੀ ਬੱਚੇ ਨੂੰ ਜਨਮ ਦੇਣਾ ਮਾਂ ਨੇ, ਤੇ ਉਹ ਆਪ ਗਰੀਬ ਅਮੀਰ ਨੇ ਸਭ ਨੇ ਕੁਦਰਤ ਦੀ ਨਿਯਮ ਮੁਤਾਬਕ ਦੇਣਾ ਵਾ, ਤੇ ਉਸ ਕਰਕੇ ਉਹ ਕਈ ਟੈਸਟਾਂ ਹੋਣੇ ਮੁੜ ਕੇ ਕਈਆਂ ਦੀ ਡੈਥ ਹੋ ਜਾਂਦੀ ਸੀ।
ਜੀ ਜੀ।
ਜਿਹਦੀ ਬੱਚਿਆਂ ਦੀ ਮਾਂ ਚਲ ਗਈ ਉਹਨੂੰ ਮਾਂ ਨਹੀਂ ਸੀ ਮਿਲਦੀ, ਜਿਹਦੀ ਵਾਈਫ ਚਲੀ ਜਾਂਦੀ ਉਹਨੂੰ ਵਾਈਫ ਨਹੀਂ ਸੀ ਮਿਲਦੀ। ਬਹੁਤ ਇਹ ਵੱਡਾ ਵੱਡਾ ਉਪਰਾਲਾ ਕੀਤਾ ਵਾ ਵੀ ਜਿਹੜੇ ਹੈਲਥ ਸਾਰੇ ਹੈਲਥ ਜਿਹੜੇ ਆ, ਜਿਹੜੀਆਂ ਟੈਸਟ ਵਾ ਜਿਹੜੇ ਇਹਨਾਂ ਦੇ ਫ੍ਰੀ ਹੋਣਗੇ ਹੁਣ।
ਲੁਧਿਆਣਾ ਵਾਸੀਆਂ ਨੇ ਵੱਡਾ ਵਿਸ਼ਵਾਸ ਵੀ ਜਤਾਇਆ ਹੈ, ਬੇਸ਼ੱਕ ਸਾਰੀਆਂ ਪਾਰਟੀਆਂ ਦਾ ਉੱਥੋਂ ਦਾਅਵਾ ਮਜ਼ਬੂਤ ਸੀ। ਕਿਵੇਂ ਵੇਖਦੇ ਹੋ ਕਿ ਹੁਣ ਉਹਨਾਂ ਦੇ ਕੰਮ ਜਿਹੜੇ ਨੇ ਉਹ ਕਿਵੇਂ ਸਰਕਾਰ ਦੇ ਵੱਲੋਂ ਕੀਤੇ ਜਾਣਗੇ ਤੇ ਤਾਂ ਜੋ ਸਤਾਈ ਦੇ ਵਿੱਚ ਲੁਧਿਆਣਾ ਨਹੀਂ ਪੂਰੇ ਪੰਜਾਬ ਦੇ ਵਿੱਚ ਸਰਕਾਰ ਆਮ ਆਦਮੀ ਪਾਰਟੀ ਦੀ ਹੋਵੇ, ਕਿਵੇਂ ਵੇਖਦੇ ਹੋ ਜੀ?
ਵੇਖੋ ਜੀ, ਆਮ ਆਦਮੀ ਪਾਰਟੀ ਨੂੰ ਪੂਰਾ ਭਾਰਤ ਦੇਸ਼ ਹੀ ਪਸੰਦ ਕਰ ਰਿਹਾ, ਕਿਉਂਕਿ ਅੱਜ ਗੁਜਰਾਤ ਦੇ ਵਿੱਚ ਵੀ ਸਾਡੀ ਇਹ ਬਹੁਤ ਵੱਡੀ ਜਿੱਤ ਹੋਈ ਆ। ਉੱਥੇ ਵੀ ਸਾਡੀ ਇੱਕ ਸੀਟ ਅੱਜ ਜਿੱਤੀ ਆ, ਉੱਥੇ ਜਿਮਨੀ ਚੋਣ ਸੀ ਪੂਰੇ ਗੁਜਰਾਤ ਦੇ ਵਿੱਚ। ਹਾਲਾਂਕਿ ਉੱਥੇ ਉੱਥੋਂ ਜਿਹੜੀ ਹੈ ਬੀਜੇਪੀ ਸਰਕਾਰ ਉੱਥੋਂ ਸ਼ੁਰੂ ਹੋਈ ਆ, ਉਹਨਾਂ ਦੀ ਜੜ੍ਹ ਉੱਥੇ ਆ, ਪਰ ਜੜ੍ਹਾਂ ਦੇ ਵਿੱਚ ਜਾ ਕੇ ਉਹਨਾਂ ਦੇ ਘਰ ਜਾ ਕੇ ਜਿੱਤਣਾ ਕੋਈ ਸੌਖੀ ਗੱਲ ਨਹੀਂ। ਪਰ ਇਹ ਜਿਹੜੀ ਦੇਸ਼ ਦੀ ਦੁਨੀਆ ਵਾ, ਇਹ ਪਸੰਦ ਕਰਦੀ ਆ ਕਿ ਕੇਵਲ ਕੇਵਲ ਤੇ ਕੇਵਲ ਸ੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਕਿ ਆਮ ਆਦਮੀ ਪਾਰਟੀ ਦੇਸ਼ ਦਾ ਭਲਾ ਕਰ ਸਕਦੀ ਆ।
ਜੀ ਜੀ ਜੀ।
ਅੱਜ ਸਾਡੀ ਪੂਰੇ ਗੁਜਰਾਤ ਵਾਸੀਆਂ ਨੂੰ ਇਹ ਵਧਾਈਆਂ ਦਿੰਦੇ ਆ ਕਿ ਉੱਥੇ ਗੁਜਰਾਤ ਦੇ ਵਿੱਚ ਜਿਹੜੀ ਜਿਮਨੀ ਚੋਣ ਅੱਜ ਸਾਡੀ ਆਮ ਪਾਰਟੀ ਉੱਥੇ ਵੀ ਜਿੱਤੀ ਆ, ਅਤੇ ਪੂਰੇ ਪੰਜਾਬ ਵਾਸੀਆਂ ਨੂੰ, ਲੁਧਿਆਣੇ ਵਾਸੀਆਂ ਨੂੰ। ਬਾਕੀ ਜਿਹੜੀ ਤੁਸੀਂ ਗੱਲ ਕਰ ਰਹੇ ਸੀ ਵਾਅਦਿਆਂ ਦੀ, ਲੁਧਿਆਣੇ ਜੋ ਕੋਈ ਵਾਅਦਾ ਕੀਤਾ ਸਰਕਾਰ ਨੇ, ਇਹਨਾਂ ਉਹ ਵੀ ਪੂਰੇ ਕਰਕੇ ਪੰਜਾਬ ਦੀ ਜਨਤਾ ਨੂੰ, ਲੁਧਿਆਣੇ ਵਾਲਿਆਂ ਨੂੰ।
ਜੀ ਜੀ। ਸ਼ਰਨ ਜੀ, ਕੀ ਕਹਿਣਾ ਚਾਹੋਗੇ? ਅੱਜ ਸਮੁੱਚੇ ਬਲਾਕ ਪਹੁੰਚਿਆ ਅਤੇ ਵਧਾਈ ਵੀ ਜਿਹੜੀ ਹੈ ਉਹ ਦਿੱਤੀ ਗਈ ਹੈ ਕਿਉਂਕਿ ਵੱਡੀ ਜਿੱਤ ਹੋਈ।
ਬਹੁਤ ਵੱਡੀ ਜਿੱਤ ਜੀ। ਅੱਜ ਅਸੀਂ ਸਰਦਾਰ ਗੁਰਦੇਵ ਸਿੰਘ ਜੀ ਸੰਧੂ ਚੇਅਰਮੈਨ, ਇਹਨਾਂ ਦੇ ਗ੍ਰਹਿ ਵਿਖੇ ਸਾਰੀ ਪਾਰਟੀ, ਸਾਰੇ ਬਲਾਕ ਪ੍ਰਧਾਨ ਇਕੱਠੇ ਹੋਏ ਸੋ ਅਸੀਂ ਇਸ ਜਿੱਤ ਨੂੰ ਜਿਹੜਾ ਉਹਦੀ ਖੁਸ਼ੀ ਮਨਾਈ ਹੈ।
ਜੀ। ਜੀ।
ਸੋ ਇਹ ਜਿੱਤ ਜਿਹੜੀ ਆ, ਜਿਵੇਂ ਸੰਧੂ ਸਾਹਿਬ ਨੇ ਦੱਸਿਆ ਵੀ ਜਨਤਾ ਦੀ ਜਿੱਤ ਹੈ, ਜਨਤਾ ਦੇ ਸਿਰ ਨੂੰ ਸਿਹਰਾ ਜਾਂਦਾ।
ਜੀ ਜੀ।
ਸਰਦਾਰ ਭਗਵੰਤ ਸਿੰਘ ਜੀ ਮਾਨ ਦੇ ਉਹਨਾਂ ਨੂੰ ਸੋਚ ਨੂੰ ਜਾਂਦਾ, ਸਰਦਾਰ ਕੇ ਆਪਣੇ ਇੰਦਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਨੂੰ ਜਾਂਦਾ, ਤੇ ਸਾਡੇ ਵਲੰਟੀਅਰ ਜਿਨ੍ਹਾਂ ਨੂੰ ਤੁਸੀਂ ਭਮੱਕੜ ਵੀ ਆਖ ਦਿੰਦੇ ਕਈ ਵਾਰੀ ਕੈਮਰੇ ਦੇ ਵਿੱਚ।
ਜੀ ਜੀ। ਪਰ ਬੜੇ ਭਮੱਕੜ ਨਾਰਾਜ਼ ਵੀ ਹੈ।
ਨਾਰਾਜ਼ ਨਾਰਾਜ਼ਗੀ ਜਿਹੜੀ ਆ ਉਹ ਤੁਸੀਂ ਵੇਖ ਲੈਂਦੇ ਵੀ ਇਹ ਸਾਰੀ ਆਪੋਜੀਸ਼ਨ ਪਾਰਟੀਆਂ ਦੀ ਬਣਾਈਆਂ ਹੋਈਆਂ ਨਾਰਾਜ਼ਗੀਆਂ ਵਾ।
ਜੀ ਜੀ।
ਜੇ ਅੱਜ ਨਾਰਾਜ਼ਗੀ ਹੁੰਦੀ ਤਾਂ ਐਡਾ ਵੱਡਾ ਫਤਵਾ ਜਿਹੜਾ ਲੁਧਿਆਣੇ ਵਿੱਚੋਂ ਨਹੀਂ ਸੀ ਮਿਲਣਾ।
ਕੀ ਬਾਤ ਹੈ।
ਸੋ ਇਹ ਜਿਹੜੀਆਂ ਪਰਿਵਾਰਾਂ ਦੀਆਂ ਨਾਰਾਜ਼ਗੀਆਂ ਵੀ ਅੰਦਰ ਖਾਤੇ ਚੱਲਦੀਆਂ ਰਹਿੰਦੀਆਂ ਵਾ, ਇਹ ਨਾਰਾਜ਼ਗੀਆਂ ਜਿਹੜੀਆਂ ਵਾ ਸਮੇਂ ਨਾਲ ਚੱਲਦੀਆਂ ਵੀ, ਸਮੇਂ ਨਾਲ ਸਾਰੇ ਜਣੇ ਇਕੱਠੇ ਵੀ ਹੁੰਦੇ ਆ। ਅੱਜ ਤੁਸੀਂ ਸੰਗਠਨ ਤੋਂ ਹਿਸਾਬ ਲਾ ਲਿਆ ਵੀ ਸਾਰਾ ਸੰਗਠਨ ਵੇਖੋ ਵੀ ਵੇਖਣ ਨੂੰ ਲੱਗਦਾ ਸੀ, ਕਹਿੰਦੇ ਸੀ ਵੀ ਤਰਨ ਤਾਰਨ ਕੁਛ ਨਹੀਂ, ਪਰ ਤਰਨ ਤਾਰਨ ਸਾਰਾ ਇਕੱਠਾ ਆ।
ਸੋ ਅਸੀਂ ਬਹੁਤ ਜ਼ਿਆਦਾ ਜਿਹੜਾ ਵਾ ਲੁਧਿਆਣਾ ਵਾਸੀਆਂ ਨੂੰ ਤੇ ਸਾਰੇ ਪੰਜਾਬ ਨੂੰ ਜਿਹੜੀ ਹੈ ਜਿੱਤ ਦੀ ਵਧਾਈ ਦਿੰਦੇ ਹਾਂ।
ਬਹੁਤ ਬਹੁਤ ਧੰਨਵਾਦ। ਤਾਂ ਖੁਸ਼ੀ ਵੀ ਵੇਖ ਸਕਦੇ ਹੋ ਤੁਸੀਂ ਚਿਹਰਿਆਂ ਤੇ, ਅ, ਆਮ ਆਦਮੀ ਪਾਰਟੀ ਦੀ ਜਿੱਤ ਦੀ ਖੁਸ਼ੀ ਜਿਹੜੀ ਆ ਅ, ਪੂਰੇ ਸੂਬੇ ਭਰ ਦੇ ਵਿੱਚ ਵਰਕਰਾਂ ਦੇ ਵੱਲੋਂ ਅਤੇ ਸੂਬੇ ਭਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਮਰਥਕਾਂ ਦੇ ਵੱਲੋਂ ਮਨਾਈ ਜਾ ਰਹੀ ਹੈ ਅਤੇ ਇਹ ਸੈਮੀਫਾਈਨਲ ਜਿਹੜਾ ਹੈ ਉਹ ਦਾ- ਕਹਿ ਦਈਏ ਕਿ ਅ, ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਗਿਆ ਹੈ, ਲੇਕਿਨ ਜਿਉਂ-ਜਿਉਂ ਸਤਾਈ ਨੇੜੇ ਆ ਰਹੀ ਹੈ, ਚੁਣੌਤੀਆਂ ਵੀ ਵੱਡੀਆਂ ਆਉਣਗੀਆਂ ਅਤੇ ਲੋਕਾਂ ਦੇ ਫਤਵੇ ਦਾ ਵੀ ਇੰਤਜ਼ਾਰ ਰਹੇਗਾ। ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, ਤਰਨਤਾਰਨ।